ਇਹ ਜੀ ਖਾਣ ਪੀਣ ਵਾਲਾ ਸਾਰਾ ਸੁੱਕਾ ਸਮਾਨ ਆ, ਜੋ ਵੀ ਰਾਸ਼ਨ ਦਾ ਸਮਾਨ ਹੁੰਦਾ ਉਹ ਸਾਰਾ ਕੁਝ ਹੀ ਹੈ ਇਹਦੇ ਵਿੱਚ।
ਚਾਰ MLA ਕੱਲ੍ਹ ਆਏ, ਚਾਰ ਅੱਜ ਆਏ। ਇਹਨਾਂ ਨੇ ਪਤਾ ਨਹੀਂ ਕਿਹੜਾ ਵਿਆਹ ਰਚਿਆ, ਲੋਕ ਡੁੱਬਣ ਡਏ ਆ। ਇਹ ਰਾਸ਼ਨ ਵਾਲੀਆਂ ਟਰਾਲੀਆਂ ਪਿੱਛੇ ਖੜੀਆਂ, ਕੋਈ ਕਿਤੇ ਰੋਲਣ ਡਿਆ, ਉਹਨੂੰ ਡੰਡੇ ਵੱਜਦੇ ਆ। ਤੇ ਜਿਹੜੇ ਝੂਠੀਆਂ ਫੋਟੋਆਂ ਵਾਲੇ ਉਹਨਾਂ ਨੂੰ ਸਲਾਮਾਂ ਹੁੰਦੀਆਂ।
ਅ, ਪਾਣੀ ਲਗਾਤਾਰ ਅੱਜ ਅ, ਜਿਹੜਾ ਜੋ ਮੌਕੇ ਦੇ ਅ, ਲਗਾਤਾਰ ਤਿੰਨ ਚਾਰ ਦਿਨ ਤੋਂ ਸਿਚੁਏਸ਼ਨ ਨੂੰ ਇੱਥੇ ਦੇਖ ਰਹੇ ਨੇ ਕਿ ਪਾਣੀ ਵਧਿਆ ਹੋਇਆ।
ਰੁਕੇ ਨੂੰ।
ਕਦੀ ਚੁੰਨੀ ਲਾਲ ਆ ਗਿਆ ਤੇ ਕਦੀ ਕੋਈ ਲਾਲ ਆ ਗਿਆ, ਤੇ ਲੋਕ ਡੁੱਬਣ ਡਏ ਤੇ ਵਿਆਹ ਕੀ ਲੈ ਗਿਆ, ਕੀ ਦਿੱਤਾ ਇਹਨਾਂ ਨੇ ਸਵੇਰ ਦਾ?
ਟਾਈਮ ਹੀ ਨਹੀਂ ਸੀ ਗਰੀਬਾਂ ਨੂੰ ਦੇਣ ਦੇ, ਆਉਣ ਨਹੀਂ ਦਿੰਦੇ ਪੁਲਿਸ ਵਾਲੇ, ਉੱਥੇ ਡੱਕ ਕੇ ਬੈਠੇ ਆ। ਅਸੀਂ ਕਢਾ ਕੇ ਲਿਆਏ ਇਹਨਾਂ ਤੋਂ।
ਅਸੀਂ ਗਿਆਰਾਂ ਤਰੀਕ ਦੇ ਇੱਥੇ ਨਿਰੰਤਰ ਲੰਗਰ ਸਾਡਾ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਵੱਲੋਂ ਨਿਰੰਤਰ ਲੰਗਰ ਚੱਲਣ ਡਿਆ ਵਾ। ਜੇ ਪ੍ਰਸ਼ਾਸਨ ਨੂੰ ਲੱਗਦਾ ਨਹੀਂ ਅਸੀਂ ਤੇ ਉਹ ਆਪ ਚਲਾ ਲੈਣ ਇੱਥੇ।
ਚਾਹੁੰਦੇ ਨੇ ਵੀ ਕਿਸੇ ਨਾ ਹਿਸਾਬ ਨਾਲ ਆਪਣੇ ਪਸ਼ੂ ਆ ਜਿਹੜੇ ਉਹ ਬਚਾਏ ਜਾਣ, ਤੇ ਕਿਸਾਨ ਵੀਰ ਜਿਹੜੇ ਆਪਣੇ ਪਸ਼ੂ ਆ ਉਹ ਅ, ਲੈ ਕੇ ਆ ਰਹੇ ਆ ਕਿ ਅ, ਤੁਸੀਂ ਦੇਖੋ ਕਿ ਬਿਲਕੁਲ ਪਾਣੀ ਦੇ ਵਿੱਚ ਇਹ ਅ, ਜਿਹੜੇ ਸੇਵਾਦਾਰ ਨੇ ਸੇਵਾ ਨਿਭਾ ਰਹੇ ਨੇ ਔਰ ਦੇਖੋ ਟਰਾਲੀਆਂ ਭਰ ਭਰ ਜਿਹੜਾ ਰਾਸ਼ਨ ਪਹੁੰਚ ਰਿਹਾ। ਪੰਜਾਬ 'ਚ ਕਿਹਾ ਜਾਂਦਾ ਕਿ ਅ, ਲੰਗਰ ਦੀ ਜਾਂ ਸੇਵਾ ਦੀ ਕਦੇ ਕੋਈ ਕਿਤੇ ਵੀ ਕਮੀ ਨਹੀਂ ਦਿਖਦੀ, ਚਾਹੇ ਕਿੰਨੇ ਵੀ ਔਖੇ ਹਾਲਾਤ ਹੋ ਜਾਣ। ਤਾਂ ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਆਏ ਨੇ। ਤਾਂ ਇਹ ਪੰਜਾਬੀਆਂ ਦੀ ਅ, ਜਿਹੜੀ ਖਾਸੀਅਤ ਆ। ਤੁਸੀਂ ਦੇਖੋਗੇ ਅ, ਸੇਵਾ ਕਿੱਥੋਂ ਲੈ ਕੇ ਪਹੁੰਚੇ ਹੋ ਜੀ?
ਵੀਰੇ ਕਿਹੜੇ ਪਿੰਡ- ਕਿਹੜੇ ਮਲੇਰਕੋਟਲੇ ਵੀਰ ਲੈ ਕੇ ਆਏ ਸੇਵਾ।
ਹਾਂਜੀ, ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ। ਉਹ ਮਲੇਰਕੋਟਲੇ ਤੋਂ ਸਪੈਸ਼ਲ sultanpur lodhi ਆਏ ਹੋ ਤੁਸੀਂ, ਤੇ ਇਹ ਰਾਸ਼ਨ ਸਾਰਾ ਪੂ- ਪੂਰਾ ਕਰ ਰਹੇ ਹੋ ਕੀ ਲੈ?
ਹਾਂਜੀ ਹਾਂਜੀ, ਸੇਵਾ ਲੈ ਕੇ ਆਏ ਜੀ। ਇਹ ਜੀ ਖਾਣ ਪੀਣ ਵਾਲਾ ਸਾਰਾ ਸੁੱਕਾ ਸਮਾਨ ਆ, ਜੋ ਵੀ ਰਾਸ਼ਨ ਦਾ ਸਮਾਨ ਹੁੰਦਾ ਉਹ ਸਾਰਾ ਕੁਝ ਹੀ ਹੈ ਇਹਦੇ ਵਿੱਚ।
ਅੱਛਾ ਭਾਜੀ, ਹੋਰ ਵੀ ਪੰਜਾਬ ਤੋਂ ਟਰਾਲੀਆਂ ਆ ਰਹੀਆਂ?
ਹਾਂਜੀ ਹਾਂ, ਬਹੁਤ ਆ ਰਹੀ ਹੈ ਜੀ ਸੰਗਤ, ਬਹੁਤ ਸੰਗਤ।
ਟਰਾਲੀਆਂ ਵੀਰੇ ਬਹੁਤ ਬਹੁਤ ਆ ਰਹੀਆਂ, ਪਰ ਆਹ ਜਿਹੜੇ ਫੋਟੋ ਲਾਉਣ ਵਾਲੇ MLA ਆਉਂਦੇ ਬਹੁਤ ਪਰੇਸ਼ਾਨ ਕਰਦੇ ਆ। ਚਾਰ MLA ਕੱਲ੍ਹ ਆਏ, ਚਾਰ ਅੱਜ ਆਏ। ਇਹਨਾਂ ਨੇ ਪਤਾ ਨਹੀਂ ਕਿਹੜਾ ਵਿਆਹ ਰਚਿਆ, ਲੋਕ ਡੁੱਬਣ ਡਏ ਆ। ਇਹ ਰਾਸ਼ਨ ਵਾਲੀਆਂ ਟਰਾਲੀਆਂ ਪਿੱਛੇ ਖੜੀਆਂ, ਕੋਈ ਕਿਤੇ ਰੋਲਣ ਡਿਆ, ਉਹਨੂੰ ਡੰਡੇ ਵੱਜਦੇ ਆ। ਤੇ ਜਿਹੜੇ ਝੂਠੀਆਂ ਫੋਟੋਆਂ ਵਾਲੇ ਉਹਨਾਂ ਨੂੰ ਸਲਾਮਾਂ ਹੁੰਦੀਆਂ।
ਹਾਂ, ਕਹਿਣ ਦਾ ਭਾਵ ਹੈ ਕਿ ਟਰਾਲੀਆਂ ਸਿੱਧਾ ਅੱਗੇ ਸੇਵਾ ਲਈ ਆਉਣੀਆਂ ਚਾਹੀਦੀਆਂ।
ਇਹ ਸਵੇਰ ਇਹ ਸਵੇਰ ਦੇ ਆਏ ਖੜੇ, ਸਵੇਰ
ਨਹੀਂ ਨਹੀਂ ਆ ਰਹੀ ਹੈ ਜੀ।
ਹਾਂਜੀ
ਦੇ
ਅਸੀਂ ਜੀ ਇੱਥੇ ਮੰਨ ਲਓ ਸਾਨੂੰ ਤਿੰਨ ਚਾਰ ਘੰਟੇ ਹੋ ਗਏ ਰੁਕਿਆ ਨੂੰ ਰੁਕਿਆ ਨੂੰ।
ਚਾਰ ਘੰਟੇ ਹੋ ਗਏ ਆ। ਕਦੀ ਚੁੰਨੀ ਲਾਲ ਆ ਗਿਆ ਤੇ ਕਦੀ ਕੋਈ ਲਾਲ ਆ ਗਿਆ, ਤੇ ਲੋਕ ਡੁੱਬਣ ਡਏ ਤੇ ਵਿਆਹ ਕੀ ਲੈ ਗਿਆ, ਕੀ ਦਿੱਤਾ ਇਹਨਾਂ ਨੇ ਸਵੇਰ ਦਾ? ਦੇਣ ਦਸ ਹਜ਼ਾਰ ਰੁਪਇਆ ਘਰ ਪਰਤੀ, ਇਹ ਲੱਖ ਰੁਪਇਆ ਸਮਾਨ ਲੈ ਕੇ ਆਏ ਆ। ਇਹ ਕੀ ਲੈ ਕੇ ਆਉਂਦੇ ਆ?
ਹਾਂ ਬਿਲਕੁਲ, ਅ, ਟਰਾਲੀ
ਇਹਨਾਂ ਨੂੰ ਬੇਨਤੀ, ਜਿੰਨੇ MLA ਨੇ ਬੇਨਤੀ ਆ, ਦਸ ਦਿਨ ਸਾਹ ਲੈਣ, ਮੁੜ ਕੇ ਆ ਜਾਣ ਤੇ ਨਾ ਸੰਗਤ ਨੂੰ ਪਰੇਸ਼ਾਨ ਕਰਨ, ਬੇਨਤੀ ਆ।
ਬਿਲਕੁਲ ਜੀ ਬਿਲਕੁਲ। ਤੁਹਾਡਾ ਪਿੰਡ ਦਾ ਨਾਮ ਦੱਸ ਦਿਓ ਜੀ।
ਸਾਡਾ ਪਿੰਡ ਦਾ ਨਾਮ ਫਲਾਉਣ ਕਲਾਂ ਜੀ, ਸਾਡਾ ਮਲੇਰਕੋਟਲੇ ਦਾ ਜੀ।
ਮਲੇਰਕੋਟਲਾ।
ਹਾਂਜੀ ਹਾਂਜੀ, ਇੱਕ ਪਿੰਡ ਦੀ ਸੇਵਾ ਜੀ।
ਤੇ ਇੱਕੋ ਪਿੰਡ ਦੀ ਸੇਵਾ ਹੀ ਹੈ? ਤੇ ਹੋਰ ਵੀ ਰਾਹ 'ਚ ਟਰਾਲੀਆਂ ਆ ਰਹੀਆਂ ਨੇ ਜੀ?
ਟਰਾਲੀਆਂ ਆ ਰਹੀਆਂ ਨੇ, ਇੱਕ ਸਾਡੇ ਚਾਰੇ ਦੀ ਟਰਾਲੀ ਆਈ ਆ ਜਿਹਦੇ ਵਿੱਚ ਤੂੜੀ ਤੇ ਹਰਾ ਉਹਦੇ ਵਿੱਚ ਪਸ਼ੂਆਂ ਦਾ ਦਾਣਾ ਤੇ ਦਾਣਾ ਉਹਦੇ ਵਿੱਚ।
ਇੱਕ ਅਸੀਂ ਹਰਾ ਲੈ ਕੇ ਆਏ ਜੀ, ਪਹਿਲਾਂ ਡੰਗਰਾਂ ਵਾਸਤੇ ਹਰਾ ਲੈ ਕੇ ਆਏ ਆ, ਆਪਣੇ ਇਹਦੀ ਖਾਤਰ, ਸੰਗਤ ਖਾਤਰ ਲੈ ਕੇ ਆਏ, ਸਾਰਾ ਰਾਸ਼ਨ ਪਾਣੀ।
ਇਹਨਾਂ ਨੂੰ ਇਹਨਾਂ ਨੂੰ ਨਾ ਕੱਢਦੇ, ਇਹਨਾਂ ਨੂੰ ਟਾਈਮ ਹੀ ਨਹੀਂ ਸੀ ਗਰੀਬਾਂ ਨੂੰ ਦੇਣ ਦੇ, ਆਉਣ ਨਹੀਂ ਦਿੰਦੇ ਪੁਲਿਸ ਵਾਲੇ, ਉੱਥੇ ਡੱਕ ਕੇ ਬੈਠੇ ਆ। ਅਸੀਂ ਕਢਾ ਕੇ ਲਿਆਏ ਇਹਨਾਂ ਤੋਂ ਵੀ ਇਹਨਾਂ ਦੇ ਵਿਚਾਰਿਆਂ ਸਵੇਰ ਦਾ ਪ੍ਰਸ਼ਾਦਾ ਵੀ ਨਹੀਂ ਛਕਿਆ, ਸਵੇਰ ਦੇ ਤੁਰੇ ਆ ਘਰੋਂ ਰਾਤ ਦੇ।
ਸਵੇਰੇ ਦੇ ਸਾਰਾ ਟਾਈਮ ਬਹੁਤ ਦੂਰ ਹੈ।
ਹਾਂ, ਭੁੱਖੇ ਭਾਣੇ ਉੱਥੇ ਇਹਨਾਂ ਨੂੰ ਪ੍ਰਸ਼ਾਸਨ ਪ੍ਰਸ਼ਾਦਾ ਨਹੀਂ ਛਕਣ ਦਿੰਦਾ।
ਜੇ ਪ੍ਰਸ਼ਾਸਨ ਆਪਦੀ ਜ਼ਿੰਮੇਵਾਰੀ ਸਮਝ ਸਕਦਾ, ਲੰਗਰ ਉਹ ਚਲਾ ਲੈਣ। ਅਸੀਂ ਗਿਆਰਾਂ ਤਰੀਕ ਦੇ ਇੱਥੇ ਨਿਰੰਤਰ ਲੰਗਰ ਸਾਡਾ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਵੱਲੋਂ ਨਿਰੰਤਰ ਲੰਗਰ ਚੱਲਣ ਡਿਆ ਵਾ। ਜੇ ਪ੍ਰਸ਼ਾਸਨ ਨੂੰ ਲੱਗਦਾ ਨਹੀਂ ਅਸੀਂ ਤੇ ਉਹ ਆਪ ਚਲਾ ਲੈਣ ਇੱਥੇ। ਸਾਨੂੰ ਪਰੇਸ਼ਾਨ ਕਿਉਂ ਕਰਦੇ ਆ? ਸਾਡੇ ਸੇਵਾਦਾਰਾਂ ਨੂੰ ਲੰਘਣ ਦਿੰਦੇ ਸਵੇਰ ਦੇ, ਉਹ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕਰਨ ਡਿਆ। ਕਦੀ ਕੋਈ ਮੰਤਰੀ ਇੱਥੇ ਫੋਟੋਆਂ ਲਵਾਉਣ, ਇਹ ਮੇਲਾ ਵਾ ਸਮਝੋ। ਕੀ ਇਹ ਲੋਕੀ ਡੁੱਬਣ ਡਿਆ ਤੇ
ਬਿਲਕੁਲ ਜੀ, ਅ, ਜਿਹੜਾ ਸੇਵਾ ਸੇਵਾਦਾਰਾਂ ਨੂੰ ਪਰੇਸ਼ਾਨੀ ਹੁੰਦੀ ਹੈ ਕਿ ਸੇਵਾ ਲੈ ਕੇ ਆਉਣ ਦੇ ਵਿੱਚ ਦਿੱਕਤ ਹੁੰਦੀ ਹੈ। ਉਹ ਕਹਿ ਰਹੇ ਨੇ ਕਿ ਸਾਡੀਆਂ ਟਰਾਲੀਆਂ ਸਿੱਧੀਆਂ ਆਉਣ। ਤਾਂ ਇੱਧਰ ਦੇਖੋ, ਅ, ਪੂਰੀ ਟਰਾਲੀ ਰਾਸ਼ਨ ਦੀ ਭਰ ਕੇ ਮਲੇਰਕੋਟਲਾ ਜ਼ਿਲ੍ਹਾ ਤੋਂ ਪਹੁੰਚੀ ਹੈ ਤੇ ਹੋਰ ਵੀ ਟਰਾਲੀਆਂ ਜਿਹੜੀਆਂ ਉਹ ਪਹੁੰਚਾ ਰਹੇ ਨੇ। ਤਾਂ ਪੰਜਾਬੀ ਇੱਕ ਦੂਜੇ ਦੇ ਨਾਲ ਜਿਹੜਾ ਡਟ ਕੇ ਖੜੇ ਨੇ ਇਸ ਔਖੇ ਹਾਲਾਤ ਦੇ ਵਿੱਚ। ਤਾਂ ਇੱਧਰ ਅ, ਕੋਈ ਪਰਿਵਾਰ ਇਹ ਵੀ ਸੇਵਾ ਲੈ ਕੇ ਆਇਆ, ਪਾਣੀ ਦੀ ਸੇਵਾ ਤੁਸੀਂ ਲੈ ਕੇ ਆਏ ਹੋ ਜੀ?
ਹਾਂਜੀ ਭਾਜੀ।
ਕਿੱਥੋਂ ਪਹੁੰਚੇ ਹੋ ਜੀ?
ਅਸੀਂ ਆਦਮਪੁਰ ਤੋਂ, ਡਿਸਟ੍ਰਿਕਟ ਜਲੰਧਰ।
ਜਲੰਧਰ ਤੋਂ।
ਹਾਂਜੀ।
ਤੁਹਾਨੂੰ ਪਤਾ ਲੱਗਿਆ ਜਦੋਂ ਇੱਥੇ ਹਾਲਾਤ ਮਾੜੇ ਆ ਦੇਖੇ ਤੁਸੀਂ, ਤਾਂ ਥੋ- ਆਪਣੇ ਪੱਧਰ ਤੇ ਤੁਸੀਂ ਇਹ ਫੈਸਲਾ ਲਿਆ
ਬਿਲਕੁਲ ਭਾਜੀ, ਸਾਡਾ ਇੱਕ ਛੋਟਾ ਜਿਹਾ ਸਕੂਲ ਹੈ, ਨਾਲ ਸਾਡੇ ਭੈਣ ਭਰਾ ਹੈਗੇ ਆ, ਉਹਨਾਂ ਨੇ ਮਿਲ ਕੇ, ਪੇਰੈਂਟਸ ਨੇ ਹੋਰ ਫਰੈਂਡਸ ਨੇ ਮਿਲ ਕੇ ਸੇਵਾ ਪਾਈ ਹੈ ਜੀ। ਅਸੀਂ ਉਹ ਲੈ ਕੇ ਆਏ ਹਾਂ।
ਸਕੂਲ ਵੱਲ ਪਹਿਲਾਂ ਵੀ ਆ ਰਹੇ ਹੋ ਜੀ? ਅੱਜ ਪਹਿਲੇ ਦਿਨ?
ਅਸੀਂ ਅੱਜ ਪਹਿਲੀ ਵਾਰੀ ਆਏ ਹਾਂ, ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਫੇਰ ਆਈਏ ਜਦ ਤੱਕ ਇੱਥੇ ਮਦ ਲੋੜ ਹੈ।
ਪਹਿਲੇ। ਵੱਡ- ਵੱਡੀ ਗੱਲ ਹੈ ਜੀ ਕਿ ਔਖੇ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਦੂਜੇ ਦਾ ਸਾਥ ਬਣ ਕੇ ਖੜੇ ਨੇ ਪੰਜਾਬੀ।
ਹਾਂਜੀ ਹਾਂਜੀ ਭਾਜੀ, ਬਹੁਤ ਮੁਸ਼ਕਿਲ ਹੈ ਜੀ, ਇਹ ਹਾਲਾਤ ਦੇਖ ਕੇ ਬਹੁਤ ਦੁੱਖ ਲੱਗ ਰਿਹਾ।
ਤਾਂ ਕਿਸਾਨਾਂ ਦੀ ਜਿੱਥੇ ਫਸਲ ਖਰਾਬ ਹੋਈ ਆ, ਉੱਥੇ ਪਸ਼ੂ ਧਨ ਦਾ ਵੀ ਵੱਡਾ ਨੁਕਸਾਨ ਹੋ ਰਿਹਾ। ਇਸ ਕਰਕੇ ਕਿਸਾਨ ਚਾਹੁੰਦੇ ਨੇ ਵੀ ਕਿਸੇ ਨਾ ਹਿਸਾਬ ਨਾਲ ਆਪਣੇ ਪਸ਼ੂ ਆ ਜਿਹੜੇ ਉਹ ਬਚਾਏ ਜਾਣ, ਤੇ ਕਿਸਾਨ ਵੀਰ ਜਿਹੜੇ ਆਪਣੇ ਪਸ਼ੂ ਆ ਉਹ ਅ, ਲੈ ਕੇ ਆ ਰਹੇ ਆ ਕਿ ਕਿਸੇ ਹਿਸਾਬ ਨਾਲ ਜਿਹੜੇ ਸੁਰੱਖਿਅਤ ਕ- ਜਿਹੜੇ ਪਸ਼ੂ ਕੱਢੇ ਜਾਣ। ਤਾਂ ਕਿਸਾਨ ਵੀਰਾਂ ਨੂੰ ਚਿੰਤਾ ਹੈ, ਪਸ਼ੂ ਧਨ ਬਹੁਤ ਕੀਮਤੀ ਹੈ, ਪਾਣੀ ਨੇ ਅੱਗੇ ਬਹੁਤ ਨੁਕਸਾਨ ਕੀਤਾ ਹੈ ਤੇ ਅ, ਕਿਸੇ ਵੀ ਹਿਸਾਬ ਨਾਲ ਅ, ਜਿਹੜਾ ਉਹਨਾਂ ਨੂੰ ਇਹ ਕਿ ਬਚਾਇਆ ਜਾਵੇ। ਤਾਂ ਇਹ ਇੱਕ ਪਰਿਵਾਰ ਹੈ ਜਿਹੜਾ ਆਪਣੀਆਂ ਜਿਹੜੀਆਂ ਅ, ਮੱਝਾਂ ਨੂੰ ਬਚਾ ਕੇ ਲੈ ਕੇ ਆਇਆ ਪਾਣੀ ਵਾਲੀ ਤਰਫ ਤੋਂ। ਤਾਂ ਹੁਣ ਇਧਰਲੇ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਬੰਨ ਤੋਂ ਇੱਧਰ ਇੱਧਰ ਅ, ਪਾਣੀ ਲਗਾਤਾਰ ਅੱਜ ਅ, ਜਿਹੜਾ ਜੋ ਮੌਕੇ ਦੇ ਅ, ਲਗਾਤਾਰ ਤਿੰਨ ਚਾਰ ਦਿਨ ਤੋਂ ਸਿਚੁਏਸ਼ਨ ਨੂੰ ਇੱਥੇ ਦੇਖ ਰਹੇ ਨੇ ਕਿ ਪਾਣੀ ਵਧਿਆ ਹੋਇਆ ਔਰ ਅ, ਇਹ ਆਪਣੇ ਅ, ਕਿਸਾਨ ਵੀਰ ਪਸ਼ੂ ਸੁਰੱਖਿਅਤ ਥਾਵਾਂ ਦੇ ਵੱਲ ਅ, ਲੈ ਕੇ ਜਾ ਰਹੇ ਆ। ਸੁਰੱਖਿਅਤ ਥਾਵਾਂ ਦੇ ਵੱਲ ਜਿਹੜੇ ਕਿਸਾਨ ਨੇ ਆਪਣੇ ਪਸ਼ੂ ਆ ਉਹ ਅ, ਲੈ ਕੇ ਜਾ ਰਹੇ ਨੇ। ਕਿਸੇ ਵੀ ਹਿਸਾਬ ਨਾਲ ਕਿਸਾਨਾਂ ਨੂੰ ਇਹ ਹੈ ਕਿ ਆਪਣੇ ਪਸ਼ੂਆਂ ਦੀ ਰਾਖੀ, ਜਾਨ ਮਾਲ ਦੀ ਰਾਖੀ ਹੈ ਜਿਹੜੀ ਉਹ ਕੀਤੀ ਜਾਵੇ ਅੱਜ।